ਸਰ।
ਸਤਿ ਸ੍ਰੀ ਅਕਾਲ ਸਰ।
ਸਰ, ਕੀ ਨਾਮ ਆ ਜੀ?
ਮੇਰਾ ਨਾਮ ਹਰਭਜਨ ਸਿੰਘ ਹੈ ਸਰ। ਫਾਇਰ ਬ੍ਰਿਗੇਡ ਅਸੀਂ ਹੈਬੋਵਾਲ ਤੋਂ ਆਏ ਹਾਂ ਸਰ। ਸਾਨੂੰ ਇਤਲਾਹ ਮਿਲੀ ਵੀ ਫਿਰੋਜ਼ਪੁਰ ਰੋਡ ਤੇ ਗੱਡੀ ਨੂੰ ਅੱਗ ਲੱਗੀ ਆ। ਅਸੀਂ ਤੁਰੰਤ ਉਸ ਟਾਈਮ ਤੇ ਹੈਬੋਵਾਲ ਫਾਇਰ ਸਟੇਸ਼ਨ ਤੋਂ ਅਸੀਂ ਗੱਡੀ ਕੱਢੀ ਤੇ ਅਸੀਂ ਇੱਧਰ ਦੇ ਹੁੰਦੇ, ਟ੍ਰੈਫਿਕ ਬਹੁਤ ਜ਼ਿਆਦਾ ਸੀਗੀ। ਟ੍ਰੈਫਿਕ ਹੋਣ ਦੇ ਹੁੰਦੇ ਵੀ ਅਸੀਂ 5 ਜਾਂ 7 ਮਿੰਟ ਦੇ ਵਿੱਚ ਵਿੱਚ ਅਸੀਂ ਇੱਥੇ ਪਹੁੰਚੇ ਤੇ ਆਉਣ ਸਾਰ ਹੀ ਅਸੀਂ ਤੁਰੰਤ ਗੱਡੀ ਦੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਸਰ।
ਕਿੰਨੀ ਕੁ ਦੇਰ ਲੱਗ ਗਈ ਅੱਗ ਉੱਤੇ ਕਾਬੂ ਪਾਉਣ ਨੂੰ?
ਸਰ, ਇਹ ਦੱਸ ਰਹੇ ਆ ਵੀ ਇਹ ਜਿਹੜਾ ਡਰਾਈਵਰ ਆ, ਜਾਂ ਤਾਂ ਏਸੀ ਦਾ ਕੋਈ ਹੋਊਗਾ ਜਾਂ ਫਿਰ ਕੋਈ ਇਹਨਾਂ ਦੇ ਆਪਦੀ ਕੋਈ ਡਰਾਈਵਰ ਨੂੰ ਪਤਾ ਹੋ ਸਕਦਾ ਸਰ ਵੀ ਇਹਦੇ ਵਿੱਚ ਕੀ।
ਸਰ, ਇਹ ਜਗ੍ਹਾ ਕਿਹੜੀ ਹੈ ਸਰ?
ਇਹ ਸਰ ਫਿਰੋਜ਼ਪੁਰ ਰੋਡ ਆ, ਵਿਸ਼ਾਲ ਪੀਏਯੂ ਯੂਨੀਵਰਸਿਟੀ ਦੇ ਸਾਹਮਣੇ ਆ ਸਰ ਇਹ।
ਪੀਏਯੂ ਗੇਟ ਦੇ ਨੰਬਰ ਸਰ, ਇਹ ਗੱਡੀ ਕਿਹੜੀ ਸੀਗੀ ਸਰ, ਪਤਾ ਲੱਗਿਆ ਕੁਛ?
ਇੰਡੀਕਾ ਕਾਰ।
ਗੱਡੀ ਇੰਡੀਕਾ ਕਾਰ ਆ ਸਰ। ਨੰਬਰ ਹੈਗਾ ਇਹਦਾ Sir, number ਹੈਗਾ ਇਹਦਾ ਹੈਗਾ PB 10 EB 9207।
PB 10।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ ਕੋਈ?
ਨਹੀਂ ਸਰ, ਜਾਨੀ ਨੁਕਸਾਨ ਕੋਈ ਨਹੀਂ ਹੈਗੇ। ਮਨਜੀਤ ਸਿੰਘ ਛਾਬੜਾ ਦੇ ਨਾਂ ਤੇ ਆ ਸਰ ਗੱਡੀ। ਹਾਂਜੀ।
ਸ਼ੁਭ ਨਾਮ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸ਼ੁਭ ਨਾਮ ਕੀ ਹੈ ਜੀ ਆਪਣਾ?
ਸ਼ਿੰਗਾਰਾ ਸਿੰਘ ਐਸਆਈ।
ਜੀ ਸਰ, ਕਿਹੜਾ ਏਰੀਆ ਪੈਂਦਾ ਸਰ?
ਇਹ 5 ਨੰਬਰ ਦਾ ਏਰੀਆ ਜੀ।
ਜੀ ਸਰ, ਇਹ ਸਰ ਗੱਡੀ ਨੂੰ ਅੱਗ ਕਿੱਦਾਂ ਲੱਗੀ ਜੀ, ਪਤਾ ਲੱਗਿਆ ਥੋੜ੍ਹਾ ਬਹੁਤ?
ਇਹ ਗੱਡੀ ਜਾ ਰਹੀ ਸੀਗੀ ਰੋਡ ਦੇ ਉੱਤੇ, ਅਚਾਨਕ ਇਹਦੀ ਬੈਟਰੀ ਪਤਾ ਨਹੀਂ ਕੋਈ ਗਰਮ ਹੋ ਗਈ ਜਾਂ ਤਾਰ ਸ਼ਾਰਟ ਹੋ ਗਈ ਵਿੱਚੋਂ, ਅਚਾਨਕ ਅੱਗ ਲੱਗ ਗਈ ਬਸ।
ਜੀ। ਜੀ। ਤੇ ਸਰ, ਫਾਇਰ ਬ੍ਰਿਗੇਡ ਕਿੰਨੀ ਕੁ ਦੇਰ ਤੱਕ ਆ ਗਈ?
ਫਾਇਰ ਬ੍ਰਿਗੇਡ ਆ ਗਈ ਨਾਲ ਹੀ। ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਸੀ, ਨਾਲ ਹੀ ਫਾਇਰ ਬ੍ਰਿਗੇਡ ਪਹੁੰਚ ਗਿਆ।
ਜੀ।
ਅਸੀਂ ਪਹਿਲਾਂ ਆ ਗਏ ਸੀ, ਫਾਇਰ ਬ੍ਰਿਗੇਡ ਨਾਲ ਹੀ ਆ ਗਈ।
ਸਰ, ਕਿੰਨੇ ਕੁ ਬੰਦੇ ਸੀ ਗੱਡੀ 'ਚ?
ਮੇਰੇ ਖਿਆਲ ਦੋ ਤੋਂ ਤਿੰਨ ਵਿਅਕਤੀ ਸੀਗੇ।
ਜੀ, ਤੇ ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ ਸਰ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ।